ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਫੇਰ ਪਹੁੰਚ ਗਏ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਅੱਜ ਤੁਹਾਨੂੰ ਸਬਜ਼ੀ ਦੇ ਕੱਲੇ ਕੱਲੇ ਰੇਟ ਤੋਂ ਜਾਣੂ ਕਰਵਾਵਾਂਗੇ ਕੀ ਮੰਦਾ ਤੇ ਕੀ ਤੇਜ਼ ਰਿਹਾ ਜੀ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜੋ ਆਪਣੇ ਪਹਿਲੀ ਵਾਰ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਜੇ ਤੁਸੀਂ ਸਾਨੂੰ Facebook page ਤੇ ਦੇਖ ਰਹੇ ਹੋ ਤਾਂ ਸਾਡੇ Facebook page ਨੂੰ ਫੋਲੋ ਕਰ ਲੈਣਾ ਜੀ। ਤੁਹਾਨੂੰ ਕੱਲੇ ਕੱਲੇ ਰੇਟ ਤੋਂ ਜਾਣੂ ਕਰਵਾਉਂਦੇ ਹਾਂ। ਚੱਲਦੇ ਹਾਂ ਸਬਜ਼ੀ ਮੰਡੀ ਦੇ ਵਿੱਚ, ਆ ਜਾਓ ਜੀ। ਅੱਜ ਆਪਾਂ ਹਰੀ ਮਿਰਚ ਤੋਂ ਸ਼ੁਰੂ ਕਰਦੇ ਹਾਂ। ਜੋ ਹਰੀ ਮਿਰਚ ਦੇਖ ਰਹੇ ਹੋ ਲਿਫਾਫੇ ਦੇ ਵਿੱਚ ਪਈ ਦੋਸਤੋ, ਇਹਦਾ ਰੇਟ 25 ਰੁਪਏ ਪ੍ਰਤੀ ਕਿਲੋ ਆ। ਦੱਸ ਦਈਏ ਤੇ ਕਈ ਦਿਨਾਂ ਤੋਂ ਰੇਟ ਇੱਥੇ ਟਿਕੇ ਹੋਏ ਨੇ। ਜੇ ਆਪਾਂ ਖੀਰੇ ਦੀ ਗੱਲ ਕਰੀਏ ਦੋਸਤੋ, ਖੀਰਾ ਜਿਹੜਾ 18 ਤੋਂ 20 ਰੁਪਏ ਪ੍ਰਤੀ ਕਿਲੋ ਹਿਸਾਬ ਦੇ ਨਾਲ ਵਿਕ ਰਿਹਾ ਜੀ। ਇਹ ਰੇਟ ਇੱਥੇ ਟਿਕੇ ਹੋਏ ਨੇ ਕਈ ਦਿਨਾਂ ਤੋਂ। ਤੇ ਬਾਕੀ ਟਮਾਟਰ ਦੇ ਰੇਟ ਬਾਰੇ ਗੱਲ ਕਰੀਏ ਤਾਂ 10 ਕੁ ਰੁਪਏ ਪ੍ਰਤੀ ਕਿਲੋ ਚੱਲ ਰਿਹਾ ਜੀ ਅੱਜ ਦਾ ਰੇਟ ਆ ਜਿਹੜਾ। ਤੇ ਬਾਕੀ ਪਿਆਜ਼ ਬਾਰੇ ਗੱਲ ਕਰਦੇ ਹਾਂ ਜੀ ਦੋਸਤੋ, ਆਪਾਂ ਹੋਰ ਪਾਸੇ ਵੀ ਝਾਤੀ ਮਾਰਾਂਗੇ ਪਿਆਜ਼ ਦੇ ਰੇਟਾਂ ਬਾਰੇ। ਪਹਿਲਾਂ ਆਹ ਦੱਸ ਦਈਏ ਤਾਂ ਇੱਥੇ 30 ਤੋਂ 35 ਰੁਪਏ ਤੱਕ ਪਿਆਜ਼ ਵਿਕ ਰਿਹਾ ਜੀ। ਜਿਹੜਾ ਉਰਲੇ ਪਾਸੇ ਬਾਈ ਖੜਾ ਉਹਦੇ ਸਾਹਮਣੇ ਆ, ਉਹ 30 ਤੇ ਪਿੱਛੇ ਵਾਲਾ ਗੱਟਾ ਸੀ ਜਿਹੜਾ 35 ਰੁਪਏ ਕਿਲੋ। ਕੱਦੂ ਦੀ ਗੱਲ ਕਰੀਏ ਤਾਂ ਦੋਸਤੋ, ਕੱਦੂ ਆ ਜਿਹੜਾ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਟਮਾਟਰਾਂ ਦੀ ਗੱਲ ਕਰੀਏ ਤਾਂ ਉਹੀ ਆ 10 ਰੁਪਏ ਰੇਟ। ਨਿੰਬੂ 80 ਰੁਪਏ ਕਿਲੋ ਮਿਲ ਰਿਹਾ ਜੀ। ਅੱਜ ਥੋੜਾ ਜਿਹਾ ਮੰਦਾ ਹੋਇਆ, 100 ਤੋਂ 20 ਰੁਪਏ ਥੱਲੇ ਆ ਗਿਆ ਜੀ ਰੇਟ ਇਹਦਾ। ਇੱਧਰ ਵੀ ਗੱਲ ਕਰੀਏ ਤਾਂ ਕੱਦੂ ਉਹੀ 40 ਰੁਪਏ ਕਿਲੋ ਆ ਜੀ। ਬਾਕੀ ਸ਼ਿਮਲਾ ਮਿਰਚ ਦੀ ਗੱਲ ਕਰਦੇ ਹਾਂ, ਥੋੜੀ ਜੀ ਮੰਦੀ ਹੋਇਆ, ਜਾਣੀ ਕਿ 55 ਰੁਪਏ ਪ੍ਰਤੀ ਕਿਲੋ ਮਿਲ ਰਹੀ ਹੈ ਜੀ ਅੱਜ ਸ਼ਿਮਲਾ ਮਿਰਚ ਸੁਨਾਮ ਮੰਡੀ ਦੇ ਵਿੱਚ। ਪਿਆਜ਼ ਦੀ ਇੱਧਰ ਗੱਲ ਕੀਤੀ ਸੀਗੀ ਬਾਈ ਨਾਲ ਤਾਂ ਰੇਟ ਪਤਾ ਕੀਤਾ, ਉਹੀ ਬਸ ਚੱਲ ਰਿਹਾ ਜੀ, 30 ਤੋਂ 35 ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਜਿਹੜਾ ਉਹ ਬਾਈ ਦੇ ਕੋਲ ਆ ਜੀ, ਜਾਂ ਸਾਈਡ ਤੇ ਪਿਆ, ਉਹ ਤਾਂ 35 ਰੁਪਏ ਆ। ਜਿਹੜਾ ਇੱਧਰ ਬਾਈ ਖੜਾ ਤਾਂ ਇਹ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਆ ਜੀ ਪਿਆਜ਼ ਦਾ ਰੇਟ। ਪਿਆਜ਼ ਦੇ ਰੇਟ ਕਦੇ 5 ਰੁਪਏ ਵੱਧ ਤੇ ਘੱਟ ਚੜ੍ਹ ਰਹੇ ਨੇ ਜੀ, ਚੱਲ ਰਹੇ ਨੇ। ਤੇ ਗਾਜਰ ਦੀ ਗੱਲ ਕਰੀਏ ਤਾਂ ਗਾਜਰ ਦਾ ਰੇਟ ਵੀ ਆ ਜਿਹੜਾ 20 ਤੋਂ 15 ਦਿਨਾਂ ਤੋਂ ਇੱਥੇ ਟਿਕ ਰਿਹਾ ਜੀ। ਇਹ ਰੇਟ ਆਪਣਾ 30 ਰੁਪਏ ਪ੍ਰਤੀ ਕਿਲੋ। ਬੈਂਗਣਾਂ ਦੀ ਗੱਲ ਕਰੀਏ ਤਾਂ ਇਹ ਸਾਰਾ 22 ਰੁਪਏ ਕਿਲੋ ਵਿਕ ਰਿਹਾ ਜੀ ਬੈਂਗਣ। ਇਹਦੇ ਨਾਲ ਜੋ ਕਰੇਲਾ ਪਿਆ, ਕਰੇਲੇ ਦੀ ਗੱਲ ਕਰੀਏ ਤਾਂ 35 ਰੁਪਏ ਪ੍ਰਤੀ ਕਿਲੋ ਜੀ।
ਤੇ ਪੇਠੇ ਦੀ ਗੱਲ ਕਰਦੇ ਹਾਂ ਤਾਂ ਪੇਠਾ ਉਹੀ 14 ਰੁਪਏ ਕਿਲੋ ਜੀ। ਕੱਦੂ ਇੱਥੇ ਸੇਮ ਰੇਟ ਆ ਜੀ, ਉਹੀ 40 ਰੁਪਏ ਕਿਲੋ। ਤੇ ਹੁਣ ਤੁਹਾਨੂੰ ਪੇਠਾ ਅੱਗੇ ਵੀ ਦਿਖਾਉਂਦੇ ਹਾਂ ਜੀ। ਤਾਂ ਇਹ 14 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਪੇਠਾ। ਸਬਜ਼ੀ ਮੰਡੀ ਸੁਨਾਮ ਦੇ ਵਿੱਚ ਕਈ ਦਿਨਾਂ ਤੋਂ ਰੇਟ ਬਸ 1 ਰੁਪਿਆ ਘੱਟ ਜਾਂ ਵੱਧ ਇੱਥੇ ਟਿਕਿਆ ਹੋਇਆ ਜੀ। ਤੇ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਦੱਸੀਏ ਗੋਭੀ ਦੇ ਰੇਟ ਬਾਰੇ ਗੱਲ ਕਰੀਏ ਤਾਂ ਗੋਭੀ ਦਾ ਰੇਟ ਆ ਜਿਹੜਾ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਵਧੀਆ ਚਿੱਟੀ ਗੋਭੀ ਹਿਮਾਚਲ ਵਾਲੀ, ਬਹੁਤ ਸੋਹਣੀ ਆ ਜੀ। ਇਹ ਵੀ ਰੇਟ ਕਈ ਦਿਨਾਂ ਤੋਂ ਇੱਥੇ ਹੀ ਫਿਰਦਾ 35 ਤੇ 30 ਦੇ, 35 ਤੋਂ 40 ਦੇ ਵਿਚਕਾਰ, ਸੌਰੀ। ਟਮਾਟਰ ਦਾ ਰੇਟ ਉਹੀ 10 ਕੁ ਰੁਪਏ ਕਿਲੋ ਚੱਲ ਰਿਹਾ ਜੀ, ਥੋੜ੍ਹਾ ਜਿਹਾ ਹੁਣ ਤੇਜ਼ੀ 'ਚ ਹੈਗਾ। ਤੇ ਪਹਿਲਾਂ ਜਿਹੜਾ ਰੇਟ ਸੀ ਇਹਦਾ 5 ਤੋਂ 7 ਰੁਪਏ ਕਿਲੋ ਸੀਗਾ। ਦਵਾਣੇ ਦੀ ਗੱਲ ਕਰੀਏ ਤਾਂ 12 ਰੁਪਏ ਪ੍ਰਤੀ ਕਿਲੋ ਆ ਜੀ ਅੱਜ। ਤੇ ਖੀਰੇ ਦਾ ਉਹੀ ਰੇਟ ਚੱਲੀ ਜਾਂਦਾ ਦੇਸੀ ਦਾ 18 ਤੋਂ 20 ਰੁਪਏ ਜੀ। ਇਹ ਕੱਦੂ ਜੋ ਸਾਹਮਣੇ ਇੱਥੇ ਵੀ ਮੰਡੀ ਦੇ ਵਿੱਚ ਉਹੀ 40 ਰੁਪਏ ਕਿਲੋ ਵਿਕ ਰਿਹਾ ਜੀ ਕੱਦੂ। ਤੇ ਅੱਗੇ ਗੱਲ ਕਰਦੇ ਹਾਂ ਤਾਂ ਆਪਾਂ ਖਰਬੂਜੇ ਦੀ ਜੀ, ਜਿਹੜਾ ਖਰਬੂਜੇ ਦਾ ਰੇਟ ਮੰਡੀ ਦੇ ਵਿੱਚ ਇਹ ਵੀ ਕਈ ਦਿਨਾਂ ਤੋਂ 15 ਰੁਪਏ 'ਤੇ ਖੜ੍ਹਾ ਹੋਇਆ, ਜਾਣੀ ਕਿ 15 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਿਹਾ ਜੀ। ਜਿਹੜਾ ਨਾਲ ਪਿਆ ਮਤੀਰਾ, ਮਤੀਰੇ ਦਾ ਰੇਟ ਆ ਜਿਹੜਾ ਅੱਜ ਉਹੀ 9 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਜੀ। ਇੱਧਰ ਆਏ ਤਾਂ ਪਿਆਜ਼ ਦਾ ਉਹੀ ਰੇਟ ਇਹਨਾਂ ਬਾਈਆਂ ਨੇ ਵੀ ਦੱਸਿਆ, 35 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਬਾਕੀ ਜੋ ਦੋਸਤ ਨੇ ਕਿਸੇ ਚੀਜ਼ ਦਾ ਰੇਟ ਪੁੱਛਣਾ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਡੀ ਅਗਲੀ ਵੀਡੀਓ ਦੇ ਵਿੱਚ ਸ਼ਾਮਲ ਕਰ ਦਾਂਗੇ ਜੀ। ਕਈ ਵਾਰੀ ਕੋਈ ਚੀਜ਼ ਰਹਿ ਜਾਂਦੀ ਹੈ ਜੀ, ਤੁਸੀਂ ਪੁੱਛ ਸਕਦੇ ਹੋ। ਗੋਭੀ ਦਾ ਰੇਟ ਇਹ ਵੀ ਸੇਮ ਹੀ ਹੈ ਜੀ ਇੱਥੇ ਵੀ। ਤੇ ਦੋਸਤੋ, ਅੱਗੇ ਚੱਲਦੇ ਹਾਂ ਤੇ ਆਪਾਂ ਚੌਲਿਆਂ ਦਾ ਰੇਟ ਗੱਲ ਕਰੀਏ ਤਾਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਚੌਲਾ ਮੰਡੀ ਦੇ ਵਿੱਚ। ਤੇ ਤੁਹਾਨੂੰ ਦੱਸ।